ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਕੁਲਵੰਤ ਸਿੰਘ ਵਿਰਕ ਜੀ ਦੀ ਇੱਕ ਹੋਰ ਕਹਾਣੀ, ਲੱਖਾਂ ਕਰੋੜਾਂ ਰੁਪਿਆ। ਬੇਬੇ ਨੇ ਮੱਕੀ ਦੀਆਂ ਛੱਲੀਆਂ ਦੀ ਅਖੀਰਲੀ ਧਾਰਨ ਚਾਦਰ ਤੇ ਪਾਈ ਤਾਂ ਹਟਵਾਣੀਏ ਨੇ ਪੰਜ ਰੁਪਏ ਦਾ ਨੋਟ ਬੇਬੇ ਦੇ ਹੱਥ ਫੜਾਇਆ। ਚਾਦਰ ਦੀਆਂ ਕੰਨੀਆਂ ਇਕੱਠੀਆਂ ਕਰਕੇ ਉਸ ਛੱਲੀਆਂ ਮਗਰ ਪਿੱਛੇ ਪਾ ਲਈਆਂ ਤੇ ਵਿਹੜੇ ਵਿੱਚੋਂ ਨਿਕਲ ਗਿਆ। ਬੇਬੇ, ਜਿਸ ਕੋਲ ਇੱਕ ਮਿੰਟ ਪਹਿਲਾਂ ਧੇਲਾ ਵੀ ਨਹੀਂ ਸੀ, ਹੁਣ ਪੰਜਾਂ ਰੁਪਇਆਂ ਵਾਲੀ ਬਣ ਗਈ ਸੀ। ਇਹ ਚੀਜ਼ਾਂ ਵੇਚਣਾ ਕਿੰਨਾ ਸੁਆਦੀ ਕੰਮ ਹੈ, ਕੋਲ ਖਲੇ ਬਾਬੂ ਨੂੰ ਖਿਆਲ ਆ ਰਿਹਾ ਸੀ। ਇਹ ਛੱਲੀਆਂ ਕਈਆਂ ਮਹੀਨਿਆਂ ਤੋਂ ਵਿਚਕਾਰਲੇ ਅੰਦਰ ਦੀ ਇੱਕ ਗੁੱਠੇ ਪਈਆਂ ਹੋਈਆਂ ਸਨ। ਕਈ ਵਾਰ ਬੇਬੇ ਨੇ ਉੱਲੀ ਤੋਂ ਬਚਾਉਣ ਲਈ ਇਹਨਾਂ ਨੂੰ ਖਿਲਾਰਿਆ ਤੇ ਫਿਰ ਇਕੱਠਿਆਂ ਕੀਤਾ ਸੀ। ਚੂਹੇ ਰੋਜ਼ ਇਹਨਾਂ ਵਿੱਚੋਂ ਦਾਣੇ ਲਾਹੁੰਦੇ ਸਨ ਤੇ ਅੱਜ ਇਹ ਛੱਲੀਆਂ, ਜਿਹੜੀਆਂ ਕਿ ਅੱਜ ਤੱਕ ਮੁਸੀਬਤ ਜਿਹੀਆਂ ਲੱਗਦੀਆਂ ਸਨ, ਪੰਜ ਰੁਪਇਆਂ ਵਿੱਚ ਵਿਕ ਗਈਆਂ ਸਨ। ਪੰਜ ਰੁਪਏ ਕਿੰਨੀ ਵੱਡੀ ਸ਼ੈ ਹਨ, ਬਾਲੂ ਸੋਚ ਰਿਹਾ ਸੀ। ਇਹਨਾਂ ਨਾਲ ਤੇ ਸ਼ਾਇਦ ਹਟਵਾਣੀਏ ਦੀ ਅੱਧੀ ਹੱਟੀ ਮੁੱਲ ਲਈ ਜਾ ਸਕਦੀ ਸੀ। ਕੌੜੀਆਂ, ਰਿਉੜੀਆਂ, ਅੰਗਰੇਜ਼ੀ ਸਾਬਣ ਦੀਆਂ ਚਾਕੀਆਂ, ਨੁਗਦੀ, ਮਿਸ਼ਰੀ, ਢੱਗਿਆਂ ਦੀ ਗਾਨੀ ਲਈ ਮਣਕੇ ਤੇ ਗਲ ਵਿੱਚ ਘੁੰਗਰੂ, ਕੁੱਤੇ ਲਈ ਸੰਗਲੀ ਤੇ ਨਿੱਕੀ ਤਾਸ਼। ਪੰਜਾਂ ਰੁਪਇਆਂ ਤੇ ਕਿੰਨਾ ਕੁਝ ਹੀ ਆ ਸਕਦਾ ਸੀ। ਛੱਲੀਆਂ ਉੱਥੇ ਪਈਆਂ ਕੀ ਕਰਦੀਆਂ ਸਨ? ਹੁਣ ਬਾਲੂ ਹੈਰਾਨ ਸੀ ਕਿ ਉਹ ਸਭ ਕੁਝ ਵੇਚ ਹੀ ਕਿਉਂ ਨਹੀਂ ਦਿੰਦੇ ਸਨ। ਹਰ ਵੇਲੇ ਤੇ ਉਹ ਰੁਪਇਆਂ ਨੂੰ ਤਰਸਦੇ ਰਹਿੰਦੇ ਸਨ। ਭਾਬੀ ਦੀ ਪੈਰੀਂ ਜੁੱਤੀ ਨਹੀਂ ਸੀ ਤੇ ਭਾਵੇਂ ਬੇਬੇ ਆਖਦੀ ਸੀ ਕਿ ਨੂੰਹ ਦਾ ਨੰਗੇ ਪੈਰੀਂ ਬਾਹਰ ਅੰਦਰ ਜਾਣਾ ਬੜੀ ਸ਼ਰਮ ਦੀ ਗੱਲ ਹੈ, ਪਰ ਉਸ ਨੂੰ ਕੋਈ ਜੁੱਤੀ ਲੈ ਕੇ ਵੀ ਨਹੀਂ ਦਿੰਦਾ ਸੀ। ਉਹਨਾਂ ਦੇ ਘਰ ਕਦੀ ਡੱਬੀ ਵੀ ਨਹੀਂ ਹੁੰਦੀ ਸੀ। ਉਸ ਦੀ ਭੈਣ ਸਵੇਰੇ ਉੱਠ ਕੇ ਇਸ ਉਡੀਕ ਵਿੱਚ ਰਹਿੰਦੀ ਕਿ ਕਦੋਂ ਕੋਈ ਅੱਗ ਬਾਲੇ ਤੇ ਕਦੋਂ ਉਸ ਦੇ ਘਰੋਂ ਅੱਗ ਲਿਆ ਕੇ ਆਪਣੀ ਚੁੱਲ੍ਹ ਗਰਮ ਕਰੇ। ਬਾਲੂ ਹੈਰਾਨ ਸੀ ਕਿ ਉਹ ਕਿਉਂ ਇਸ ਤਰ੍ਹਾਂ ਮਹੀਨਿਆਂ ਬੱਧੀ ਪੈਸਿਆਂ ਨੂੰ ਤਰਸਦੇ ਰਹਿੰਦੇ ਹਨ। ਕਿਉਂ ਨਹੀਂ ਉਹ ਆਪਣੀਆਂ ਸਾਰੀਆਂ ਚੀਜ਼ਾਂ ਵੇਚ ਦਿੰਦੇ? ਬੇਬੇ, ਅਸੀਂ ਆਪਣੀ ਭੋਏਂ ਕਿਉਂ ਨਹੀਂ ਵੇਚ ਦਿੰਦੇ? ਆਖਦੇ ਨੇ ਭੋਏਂ ਬੜੀ ਮਹਿੰਗੀ ਵਿਕਦੀ ਏ। ਹੈਰਾਨ ਹੋਏ ਬਾਲੂ ਨੇ ਬੇਬੇ ਤੋਂ ਪੁੱਛਿਆ। ਨਾ ਪੁੱਤਰ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ, ਜੱਟ ਨਹੀਂ ਭੋਏਂ ਵੇਚਦੇ।
ਅੱਛਾ ਬੇਬੇ, ਅਸੀਂ ਜੱਸੂ ਨੂੰ ਵੇਚ ਦਈਏ? ਬਾਲੂ ਨੇ ਕੁੱਛੜ ਚੁੱਕੇ ਆਪਣੇ ਨਿੱਕੇ ਭਰਾ ਵੱਲ ਤੱਕ ਕੇ ਕਿਹਾ। ਨਾ ਪੁੱਤਰ, ਤੂੰ ਤੇ ਅਸਲੋਂ ਕਮਲਾ ਹੋ ਗਿਆ ਏਂ। ਕਦੀ ਕਿਸੇ ਪੁੱਤਰ ਵੀ ਵੇਚੇ ਨੇ? ਕੋਹੜਿਆ, ਪੁੱਤਰ ਤੇ ਲੱਖੀਂ ਕਰੋੜੀਂ ਵੀ ਨਹੀਂ ਲੱਭਦੇ। ਬੇਬੇ, ਇਹ ਲੱਖਾਂ ਕਰੋੜਾਂ ਰੁਪਏ ਦਾ ਏ? ਬਾਲੂ ਨੇ ਹੈਰਾਨ ਹੋ ਕੇ ਪੁੱਛਿਆ। ਹਾਂ ਪੁੱਤਰ। ਬੇਬੇ, ਮੈਂ ਕਿੰਨੇ ਕੁ ਰੁਪਇਆਂ ਦਾ ਵਾਂ? ਪੁੱਤਰ, ਤੂੰ ਵੀ ਲੱਖਾਂ ਕਰੋੜਾਂ ਰੁਪਇਆਂ ਦਾ ਏ। ਕੋਈ ਲੱਖ ਕਰੋੜ ਰੁਪਇਆ ਬੋਝੇ ਪਾ ਕੇ ਫਿਰੇ ਖਾਂ, ਉਸ ਨੂੰ ਕੋਈ ਪੁੱਤ ਲੱਭ ਪੈਂਦਾ ਏ? ਬਾਲੂ ਨੂੰ ਇਸ ਗੱਲ ਦਾ ਬਹੁਤ ਇਤਬਾਰ ਨਹੀਂ ਸੀ, ਪਰ ਫਿਰ ਵੀ ਉਹ ਬੜਾ ਖੁਸ਼ ਸੀ। ਭਾਵੇਂ ਆਲੇ ਦੁਆਲੇ ਤੇ ਕਿਧਰੇ ਵੇਖਣ ਨੂੰ ਵੀ ਕੋਈ ਪੈਸਾ ਨਹੀਂ ਸੀ, ਪਰ ਉਹ ਆਪ ਤੇ ਲੱਖਾਂ ਰੁਪਇਆਂ ਦਾ ਸੀ ਨਾ। ਇਸ ਖਿਆਲ ਵਿੱਚੋਂ ਹੋਰ ਵਧੇਰੇ ਖੁਸ਼ੀ ਲੈਣ ਲਈ ਉਹ ਫਿਰ ਵੀ ਕਈ-ਕਈ ਵਾਰ ਬੇਬੇ ਤੋਂ ਪੁੱਛਿਆ, ਬੇਬੇ, ਮੈਂ ਕਿੰਨਿਆਂ ਰੁਪਇਆਂ ਦਾ ਵਾਂ? ਤੇ ਹਰ ਵਾਰੀ ਹੀ ਬੇਬੇ ਉਸ ਨੂੰ ਝਿੜਕ ਕੇ ਸਮਝਾਉਂਦੀ ਕਿ ਉਸ ਦਾ ਕੋਈ ਮੁੱਲ ਨਹੀਂ ਪੈ ਸਕਦਾ ਸੀ, ਉਹ ਤੇ ਲੱਖਾਂ ਕਰੋੜਾਂ ਰੁਪਇਆਂ ਦਾ ਸੀ। ਇਸ ਗੱਲ ਨੂੰ ਕਈ ਸਾਲ ਲੰਘ ਗਏ। ਸ਼ਹਿਰ ਵਿੱਚ ਕਿਰਾਏ 'ਤੇ ਸਾਈਕਲ ਦੇਣ ਵਾਲਾ ਇੱਕ ਠੇਕੇਦਾਰ ਆਪਣੀ ਦੁਕਾਨ ਚੁੱਕ ਕੇ ਦਿੱਲੀ ਲੈ ਗਿਆ ਸੀ। ਸਰਹੱਦ 'ਤੇ ਰਹਿਣ ਤੋਂ ਲੋਕ ਡਰਦੇ ਸਨ। ਪਿੱਛੇ ਉਸ ਸ਼ਹਿਰ ਵਿੱਚ ਸਾਈਕਲਾਂ ਦਾ ਇੱਕੋ ਠੇਕੇਦਾਰ ਰਹਿ ਗਿਆ ਸੀ ਤੇ ਉਸਨੇ ਸਾਈਕਲਾਂ ਦਾ ਕਿਰਾਇਆ ਪੰਜੀ ਤੋਂ ਪੈਂਤੀ ਰੁਪਏ ਮਹੀਨਾ ਕਰ ਦਿੱਤਾ ਸੀ। ਮੁੜ ਵਸਾਊ ਮਹਿਕਮੇ ਦੇ ਕਈ ਦਫ਼ਤਰ ਅਸਲੋਂ ਆਰਜ਼ੀ ਸਨ। ਉਹ ਤਾਂ ਸਾਈਕਲ ਕਿਰਾਏ 'ਤੇ ਹੀ ਲੈਂਦੇ ਸਨ, ਪਰ ਇਹ ਵਧੇ ਹੋਏ ਕਿਰਾਏ ਵੇਖ ਕੇ ਮਹਿਕਮੇ ਦੇ ਡਿਪਟੀ ਸੈਕਟਰੀ ਬਿੰਦਰਾ ਸਾਹਿਬ ਨੇ ਹੁਕਮ ਦਿੱਤਾ ਕਿ ਜੋ ਸਾਈਕਲ ਮਹਿਕਮੇ ਨੇ ਕਿਰਾਏ 'ਤੇ ਲਏ ਹੋਏ ਹਨ, ਉਹ ਸਾਰੇ ਵਾਪਸ ਕਰ ਦਿੱਤੇ ਜਾਣ, ਕਿਉਂਕਿ ਸਾਈਕਲਾਂ ਦਾ ਕਿਰਾਇਆ ਬਹੁਤ ਵੱਧ ਗਿਆ ਸੀ। ਮਹਿਕਮੇ ਵੱਲੋਂ ਲਿਆ ਹੋਇਆ ਇੱਕ ਸਾਈਕਲ ਸੇਠੀ ਸਾਹਿਬ ਕੋਲ ਵੀ ਸੀ, ਪਰ ਉਹ ਤਾਂ ਇਸ ਨੂੰ ਵਾਪਸ ਨਹੀਂ ਕਰ ਸਕਦੇ ਸਨ, ਕਿਉਂਕਿ ਉਹਨਾਂ ਨੂੰ ਹਰ ਰੋਜ਼ ਆਪਣਾ ਚਪੜਾਸੀ ਸ਼ਹਿਰ ਵਿੱਚ ਡਾਕ ਦੇਣ ਲਈ ਅੱਠ ਨੌ ਮੀਲ ਦੇ ਚੱਕਰ 'ਤੇ ਭੇਜਣਾ ਹੁੰਦਾ ਸੀ। ਇਹ ਗੱਲ ਉਹਨਾਂ ਲਿਖ ਕੇ ਡਿਪਟੀ ਸੈਕਟਰੀ ਸਾਹਿਬ ਨੂੰ ਭੇਜ ਦਿੱਤੀ। ਇਸ ਵਧੇ ਹੋਏ ਕਿਰਾਏ 'ਤੇ ਡਿਪਟੀ ਸੈਕਟਰੀ ਸਾਹਿਬ ਕੋਈ ਸਾਈਕਲ ਮਹਿਕਮੇ ਵਿੱਚ ਨਹੀਂ ਰਹਿਣ ਦੇਣਾ ਚਾਹੁੰਦੇ ਸਨ। ਮਾਮਲਾ ਸਿੱਧਾ ਕਰਨ ਲਈ ਉਹਨਾਂ ਸੇਠੀ ਸਾਹਿਬ ਨੂੰ ਆਪਣੇ ਕੋਲ ਸਦਵਾ ਲਿਆ। ਬਿੰਦਰਾ ਸਾਹਿਬ, ਮੇਰੇ ਚਪੜਾਸੀ ਨੂੰ ਹਰ ਰੋਜ਼ ਅੱਠ ਨੌ ਮੀਲ ਦਾ ਚੱਕਰ ਲਾਣਾ ਪੈਂਦਾ ਹੈ। ਜੇ ਮੇਰੇ ਕੋਲ ਸਾਈਕਲ ਨਾ ਰਿਹਾ ਤਾਂ ਦੱਸੋ ਉਹ ਇੰਨਾ ਵੱਡਾ ਚੱਕਰ ਕਿੱਦਾਂ ਲਾਏਗਾ? ਸੇਠੀ ਨੇ ਦਲੀਲ ਦਿੱਤੀ, ਤੁਸੀਂ ਉਸ ਨੂੰ ਬੱਸ 'ਤੇ ਨਹੀਂ ਭੇਜ ਸਕਦੇ?
ਨਹੀਂ ਜੀ, ਬੱਸ ਤੇ ਸਿਰਫ ਵੱਡੀਆਂ ਸੜਕਾਂ 'ਤੇ ਹੀ ਰਹਿੰਦੀ ਏ ਤੇ ਉਸਨੇ ਡਾਕ ਲੈ ਕੇ ਕਈ ਥਾਵਾਂ 'ਤੇ ਜਾਣਾ ਹੁੰਦਾ ਏ। ਬੱਸ ਉਸ ਲਈ ਠੀਕ ਨਹੀਂ। ਉਹ ਅਗਲੀਆਂ ਥਾਵਾਂ ਪੈਦਲ ਕਰ ਲਿਆ ਕਰੇ। ਪੈਦਲ ਤੇ ਬਿੰਦਰਾ ਸਾਹਿਬ ਉਹ ਸਾਰਾ ਦਿਨ ਲਾ ਦਿਆ ਕਰੇਗਾ। ਦਫ਼ਤਰ ਵਿੱਚ ਹੋਰ ਕੰਮ ਵੀ ਹੁੰਦੇ ਨੇ। ਸਾਈਕਲ 'ਤੇ ਉਹ ਘੰਟੇ ਦੋ ਘੰਟੇ ਵਿੱਚ ਮੁੜ ਆਉਂਦਾ ਏ। ਦੇਖੋ ਸੇਠੀ, ਸਾਰੀ ਗੱਲ ਚੀਜ਼ ਮਿਲਣ ਦੀ ਹੈ। ਸਾਈਕਲ ਦਾ ਕਿਰਾਇਆ ਪੈਂਤੀ ਰੁਪਏ ਮਹੀਨਾ ਹੋ ਗਿਆ ਹੈ। ਫਾਈਨਾਂਸ ਡਿਪਾਰਟਮੈਂਟ ਵਾਲੇ ਇਹ ਬਰਦਾਸ਼ਤ ਨਹੀਂ ਕਰਨਗੇ ਕਿ ਅਸੀਂ ਇਸ ਕਿਰਾਏ 'ਤੇ ਸਾਈਕਲ ਲਈਏ। ਚਪੜਾਸੀ ਅੱਜ ਕੱਲ੍ਹ ਅਸੀਂ ਚਾਲੀ ਰੁਪਏ ਮਹੀਨੇ 'ਤੇ ਰੱਖ ਰਹੇ ਹਾਂ। ਜੇ ਤੁਸੀਂ ਚਾਹੋ ਤੇ ਮੈਂ ਤੁਹਾਨੂੰ ਇੱਕ ਹੋਰ ਚਪੜਾਸੀ ਰੱਖ ਕੇ ਦੇ ਸਕਦਾ ਹਾਂ। ਡਾਕ ਦੇਣ ਤੋਂ ਇਲਾਵਾ ਇੱਥੇ ਹੋਰ ਸੌ ਕੰਮ ਕਰੂ। ਸਾਈਕਲ ਬਹੁਤ ਮਹਿੰਗੇ ਹੋ ਗਏ ਹਨ। ਇੱਕ ਰੱਟ ਵਿੱਚ ਨਹੀਂ ਪਏ ਰਹਿਣਾ ਚਾਹੀਦਾ, ਅਕਲ ਤੋਂ ਕੰਮ ਲੈਣਾ ਚਾਹੀਦਾ ਹੈ। ਜਿਸ ਤਰ੍ਹਾਂ ਮੈਂ ਪਹਿਲੇ ਕਿਹਾ ਹੈ, ਬਸ ਚੀਜ਼ ਦੇ ਮਿਲਣ ਦੀ ਗੱਲ ਹੈ। ਸੇਠੀ ਸਾਹਿਬ ਨੇ ਇਹ ਤਜਵੀਜ਼ ਮਨਜ਼ੂਰ ਕਰ ਲਈ। ਕਈ ਦਿਨਾਂ ਤੋਂ ਬਾਲੂ ਚਪੜਾਸੀ ਰਹਿਣ ਲਈ ਦਫ਼ਤਰ ਦੇ ਚੱਕਰ ਕੱਢ ਰਿਹਾ ਸੀ। ਰੋਜ਼ ਉਸ ਨੂੰ ਇਹੀ ਕਿਹਾ ਜਾਂਦਾ ਸੀ, ਅਜੇ ਜਗ੍ਹਾ ਨਹੀਂ, ਫਿਰ ਆਵੀਂ। ਅੱਜ ਜਦ ਉਹ ਆਇਆ ਤਾਂ ਦਫ਼ਤਰ ਵਾਲੇ ਸਾਹਿਬ ਨੇ ਇੱਕ ਬਾਬੂ ਨੂੰ ਕਿਹਾ, ਇਸ ਆਦਮੀ ਦਾ ਨਾਂ ਪਤਾ ਲਿਖ ਲਓ, ਇਸ ਨੂੰ ਚਪੜਾਸੀ ਰੱਖਣਾ ਹੈ। ਸੇਠੀ ਸਾਹਿਬ ਨੂੰ ਇੱਕ ਚਪੜਾਸੀ ਮਿਲਿਆ ਹੈ ਕਿਉਂਕਿ ਉਹਨਾਂ ਆਪਣੀ ਸਾਈਕਲ ਵਾਪਸ ਕਰ ਦਿੱਤੀ ਹੈ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।